ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਵੀ ਵਾਅਦਾ ਕੀਤਾ ਕਿ ਅਸੀਂ 1/1/2004 ਤੋਂ ਪਹਿਲਾਂ ਦੀ ਪੈਨਸ਼ਨ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ ਔਰ ਜਿਹੜੇ 5.5 ਸਾਲ ਦੇ ਬਕਾਏ ਨੇ, ਜੋ ਡੀਏ ਦੇ ਬਕਾਏ ਨੇ, ਉਹਨਾਂ ਬਕਾਇਆਂ ਨੂੰ ਰਿਲੀਜ਼ ਕਰਾਂਗੇ ਔਰ ਜਿਹੜਾ ਵੀ ਤੁਹਾਡਾ ਡੀਏ ਦਾ ਹੋਰ ਬਕਾਇਆ, ਉਹ ਨਗਦ ਦੇ ਕੇ ਸੈਂਟਰ ਨਾਲ ਲਿੰਕ ਕਰਾਂਗੇ। ਸੋ ਦੋਸਤੋ, ਜਿੱਥੇ ਲੋਕਾਂ ਦੇ ਨਾਲ ਕੀਤਾ ਵਾਅਦਾ ਭਗਵੰਤ ਮਾਨ ਸਰਕਾਰ ਨੇ ਅਜੇ ਤੱਕ ਕੋਈ ਪੂਰਾ ਨਹੀਂ ਕੀਤਾ, ਉੱਥੇ ਪੰਜਾਬ ਦੇ 7 ਲੱਖ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਕੀਤੇ ਵਾਅਦਾ ਕੋਈ ਪੂਰਾ ਨਹੀਂ ਕੀਤਾ। ਇਸ ਕਰਕੇ ਸੋ ਦੋਸਤੋ, ਸਾਰੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਸਾਂਝੇ ਫਰੰਟ ਵੱਲੋਂ ਇਹ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਮੈਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰ ਦਿਆਂਗਾ, ਤੁਸੀਂ ਦੇਖ ਲਓ ਪਿੰਡਾਂ ਦੇ ਵਿੱਚ ਜਾ ਕੇ ਅਜੇ ਵੀ ਮਾਵਾਂ ਰੂੜੀਆਂ ਤੋਂ ਪੁੱਤ ਲੱਭਦੀਆਂ ਫਿਰਦੀਆਂ ਨੇਗੀਆਂ। ਨਸ਼ੇ ਦੇ ਦੌਰ ਦੇ ਵਿੱਚ ਜਿਨ੍ਹਾਂ ਸਾਡੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਆਪਣੀਆਂ ਡਿਗਰੀਆਂ ਸੀਗੀਆਂ, ਰੁਜ਼ਗਾਰ ਦੇ ਵਾਸਤੇ ਉਹ ਆਪਣੀਆਂ ਡਿਗਰੀਆਂ ਲੈ ਕੇ ਘੁੰਮਦੇ ਸੀ, ਅੱਜ ਉਹਨਾਂ ਦੇ ਹੱਥਾਂ ਦੇ ਵਿੱਚ ਦੋਸਤੋ ਸਰਿੰਜਾਂ ਨੇ। ਅੱਜ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ।